ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਮੱਝ ਆ ਗਈ ਗੱਭਣ ਤੇ ਇੱਕ ਤਾਜੀ ਸੂਈ ਵੈੜ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਦੇ ਸਾਰੇ ਪਸ਼ੂ ਆ, ਉਹਨਾਂ ਵਿੱਚੋਂ ਵੀਰ ਦੋ ਨਗ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਨਵਦੀਪ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਬਈ ਸਲਾਦਪੁਰਾ, ਦੁੱਲੇ ਵਾਲਾ ਤੇ ਭਗਤਾ ਭਾਈ ਕਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਨੱਬੇ ਪੰਜ ਪੈਂਹਠ ਇਕਹੱਤਰ ਦੋ ਸੌ ਅਠਾਈ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਘਰ ਦੀ ਆ?
ਹਾਂ, ਘਰ ਦੀ ਆ ਬਾਈ।
ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਸੂਈ ਹੋਈ ਵੈੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਇਹ ਬਾਈ ਦੋ ਦਿਨ ਹੋ ਗਏ ਨੇ ਸੂਈ ਨੂੰ।
ਦੋ ਦਿਨ ਹੋ ਗਏ ਸੂਈ ਨੂੰ। ਜੇਰ ਜੂਰ ਵਗੈਰਾ ਓਕੇ ਆ?
ਜੇਰ ਦੀ ਗਾਰੰਟੀ ਆ, ਹਾਂ ਬਾਈ।
ਠੀਕ ਆ ਵੀਰੇ, ਤੇ ਬੱਚਾ ਕੀ ਦਿੱਤਾ ਵੀਰੇ?
ਬੱਚਾ ਬੱਚੀ ਆ ਬਾਈ।
ਬੱਚਾ ਵੱਛੀ ਦਿੱਤੀ ਆ, ਵੱਛੀ ਵੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਬੱਚੀ ਬਹੁਤ ਕੁਆਲਿਟੀ ਆ ਬਾਈ, ਪਿਓਰ ਅਮਰੀਕਨ ਆ।
ਹਾਂ ਵੀਰੇ, ਤੇ ਕਿੰਨਾ ਕੁ ਬੋਲਾ ਵੀਰੇ ਹਾਜ਼ਰਾ ਕਰਮ ਵਾਲੀ ਥੱਲੇ ਹੁਣ?
ਹੂੰ ਬੋਲਾ ਨੌ ਦਸ ਕਿਲੋ ਹੈਗਾ ਬਾਈ ਹੁਣ।
ਨੌ ਦਸ ਲੀਟਰ ਕੰਡੇ ਵਾਲਾ ਬੋਲਾ ਹਾਜ਼ਰਾ।
ਹਾਂ ਬਾਈ, ਹਾਜ਼ਰ ਆ।
ਠੀਕ ਆ, ਅੱਡਰ ਕਮਾਲ ਦਾ ਤਿਆਰ ਕਰਿਆ ਵਾ। ਸਵੇਰ ਦੀ ਚਵਾਈ ਕਰੀ ਹੋਈ ਵੀਰੇ ਹਨਾ?
ਹਾਂ, ਸਵੇਰ ਦੀ ਹੋਈ ਹੈ ਬਾਈ।
ਲੈ ਬਾਈ ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ।
ਛੇ ਸਾਢੇ ਛੇ ਵਜੇ ਸਵਾਈ ਹੋਈ ਵੀ ਆ।
ਸਾਢੇ ਛੇ ਛੇ ਵਜੇ ਬਾਈ ਕਹਿੰਦਾ ਚਵਾਈ ਕਰੀ ਵੀ ਆ ਆਪਣੀ। ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਦਾ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ, ਠੰਡੀ ਸੀਲ ਫੁੱਲ ਆ।
ਹੂੰ ਹਾਂ, ਪੂਰੀ ਠੰਡੀ ਸੀ ਲਾ ਬਾਈ।
ਤੇ ਧਾਰ ਧੂਰ ਕਿਵੇਂ ਆ?
ਧਾਰ ਧੂਰ ਪੂਰੀ ਮੋਟੀ ਆ ਬਈ, ਗੰਨੇ ਵਰਗੀ।
ਠੀਕ ਆ, ਧਾਰ ਬਾਈ ਕਹਿੰਦਾ ਗੰਨੇ ਵਰਗੀ ਧਾਰ ਆ, ਪੂਰੀ ਮੋਟੀ ਆ। ਤੇ ਖੋਲ ਦੇ ਬਾਈ, ਤੋੜ ਦੇ ਮਾੜੀ ਜੀ।
ਖੋਲ ਗੰਨੇ।
ਲੈ ਬਾਈ ਚੈੱਕ ਕਰ ਲਓ, ਅੱਡਰ ਕਮਾਲ ਦਾ ਬਾਈ, ਝਾੜ ਜਾਂਦੀ ਹੁਲੇ ਬਾਦ ਹਨਾ ਇਹ।
ਹਾਂ, ਲੇਵਾ ਝਾੜ ਜਾਂਦੀ ਹੋਈ।
ਠੀਕ ਆ, ਠੰਡੀ ਸੀਲ ਕਰਮ ਵਾਲੀ ਬਾਕੀ ਬਾਈ ਕਹਿੰਦਾ ਫੁੱਲ ਆ। ਬੱਚਾ ਵੱਛੀ ਆ ਗਈ, ਵੱਛੀ ਨੇ ਵੀ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ।
ਹੂੰ
ਤੋਰ ਦੇ ਬਾਈ।
ਲੇਵਾ ਠੋਸ ਆ ਪੂਰਾ ਬਾਈ।
ਹਾਂ ਬਾਈ, ਪੂਰੇ ਠੋਸ ਲੇਵੇ ਦੇ ਕਰਮ ਵਾਲੀ ਦਾ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਥੋੜਾ ਜਿਹਾ ਪਸ਼ੂਆਂ ਕਰਕੇ ਥਾਂ ਦੀ ਬਾਈ ਕੋਲੇ ਦਿੱਕਤ ਆ, ਤਾਂ ਹੀ ਕਰਕੇ ਥੋੜੇ ਥਾਂ 'ਚ ਬਾਈ ਤੋਰ ਕੇ ਦਿਖਾਉਂਦਾ ਗਾ।
ਚਲੋ ਉਧਰ।
ਲੈ ਬਾਈ, ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ ਦੇਣ ਲੈਣ ਦਾ?
ਮੁੱਲ ਪੈਂਹਠ ਹਜ਼ਾਰ ਕਰਦੇ ਆ ਬਾਈ।
ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਵੀਰੇ।
ਹਾਂ, ਮਾਨਤਨ ਹੋ ਜੂ ਬਾਈ।
ਠੀਕ ਆ ਬਾਈ, ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਲੈ ਆਪਾਂ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਅੱਡਰ ਵੀ ਕਰਮ ਵਾਲੀ ਦਾ ਫਿਕਸ ਜਿਹਾ ਹਵਾਨਾ, ਬਹੁਤ ਚੰਗਾ ਹਵਾਨਾ ਤਿਆਰ ਕਰਿਆ ਵਾਗਾ। ਕਿੰਨਾ ਕੁ ਦੁੱਧ ਪਾ ਦੂ ਭਰਾ ਐਸਟੀਮੇਟ ਜਾਂ?
ਪੰਦਰਾਂ ਸੋਲਾਂ ਕਿਲੋ ਬਾਈ ਦੇ ਦੂੰ ਮੌਜ ਨਾਲ।
ਪੰਦਰਾਂ ਸੋਲਾਂ ਲੀਟਰ ਬਾਈ ਕਹਿੰਦਾ ਦੁੱਧ ਦੇ ਦੂਗੀ ਕਰਮ ਵਾਲੀ। ਅੱਗੇ ਬਾਈ ਦੋ ਨੰਬਰ ਤੇ, ਇਹਦੀ ਕੀ ਡਿਟੇਲ ਆ ਮੱਝ ਦੀ?
ਇਹ ਬਈ ਦੂਜੇ ਸੂਏ ਝੋਟੀ ਸੂਣ ਵਾਲੀ ਆ।
ਦੂਜਾ ਸੂਆ ਸੂੰਦੀ ਹੈਗੀ।
ਹੂੰ ਹਫਤੇ ਹਫਤੇ ਦੀ ਕੱਚੀ ਆ ਬਈ।
ਕਿੰਨੇ ਕੁ ਦਿਨ ਬਾਕੀ ਆ ਵੀਰੇ? ਹਫ਼ਤੇ ਦੀ ਕੱਚੀ, ਆਪਣੇ ਘਰ ਦੀ ਵੀ ਆ?
ਹਾਂ, ਇਹ ਘਰ ਦੀ ਆ ਬਈ।
ਠੀਕ ਆ ਬਾਈ, ਬਾਈ ਕਹਿੰਦਾ ਇਹ ਵੀ ਆਪਣੇ ਘਰ ਦੀ ਆ। ਥਣ ਬਹੁਤ ਕਮਾਲ ਦਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਆ।
ਹੂੰ
ਥੋੜਾ ਕੈਮਰੇ ਤੇ ਜ਼ਰੂਰ ਝੱਕਦੀ ਆ ਕਰਮ ਵਾਲੀ, ਹੋਰ ਕੋਈ ਹੋਰ ਕੋਈ ਚੱਕਰ ਨਹੀਂ।
ਲੈ ਥਣ ਚੈੱਕ ਕਰ ਲਓ, ਅੱਡਰ ਵੀ ਬਹੁਤ ਕਮਾਲ।
ਦੁੱਧ ਵਾਲੀ ਝੋਟੀ ਆ ਬਈ ਇਹ।
ਕਿੰਨਾ ਕੁ ਦੁੱਧ ਬਾਈ ਪਾਇਆ ਇਹਨੇ ਪਿਛਲੇ ਸੂਏ?
ਕਹਿਣ ਨੂੰ ਕਿੰਨਾ ਕਹਦੇ ਬਈ, ਚੌਦਾਂ ਕਿਲੋ ਜੋਖਿਆ ਹੋਵੇ ਦਾ ਪਹਿਲਣ ਦਾ।
ਚੌਦਾਂ ਕਿਲੋ ਕੰਡੇ ਵਾਲਾ ਜੋਖਿਆ ਵਾ।
ਹਾਂ ਬਈ।
ਐਤਕੀ ਕਿੰਨਾ ਕੁ ਦੇ ਦੂ ਭਰਾ ਐਸਟੀਮੇਟ?
ਬਈ ਬਾਹਲਾ ਨਹੀਂ ਕਹਿੰਦੇ, ਪੰਦਰਾਂ ਕਿਲੋ ਤਾਂ ਦੇ ਦੂ ਮੌਜ ਨੇ, ਪੰਦਰਾਂ ਤੋਂ ਵੱਧ ਹੀ ਦੇ ਦੂਗੀ।
ਪੰਦਰਾਂ ਕਿਲੋ ਬਾਈ ਕਹਿੰਦਾ ਵੱਧ ਜ਼ਰੂਰ ਦੇ ਸਕਦੀ ਆ, ਪਰ ਇੰਨਾ ਕੁ ਆਪਾਂ ਦੱਸਦੇ ਆ ਐਸਟੀਮੇਟ ਵੀ ਦੁੱਧ ਦੇ ਦੂਗੀ।
ਹੂੰ।
ਧਾਰ ਕਿਵੇਂ ਸੀ ਬਾਈ?
ਧਾਰ ਪੂਰੀ ਮੋਟੀ ਬਈ।
ਪੂਰੀ ਮੋਟੀ ਸੀਗੀ।
ਹਾਂ ਬਈ।
ਠੀਕ ਆ। ਸਿੰਘਾਂ ਦੀ ਹੂੰ ਉਹਦੇ ਚ ਨਹੀਂ ਕੋਈ ਫਾਇਦਾ।
ਐਵੇਂ ਆਪਾਂ ਕਹਦੇ ਸੋਲਾਂ ਸਤਾਰਾਂ ਦੇ ਦੂ, ਦੇ ਦੇ ਕਰਮ ਕਰ ਦੋ ਤਾਂ ਕਰਮਾਂ ਦਾ ਇੱਕ ਸੇਵਾ ਦਾ।
ਸਹੀ ਗੱਲ ਆ ਬਾਈ। ਲੈ ਸਿੰਗਾਂ ਦੀ ਕੁਆਲਿਟੀ ਦੇਖ ਲਓ, ਕਰਮ ਵਾਲੀ ਦੀ ਨੇੜੇ ਮੋੜੀ ਵੀ ਆ, ਬਾਕੀ ਠੰਡੀ ਸੀਲ ਫੁੱਲ।
ਫੁੱਲ ਠੰਡੀ ਸੀ ਕੈਮਰੇ ਤੋਂ ਜੱਖਦੀ ਆ ਬਈ।
ਹਾਂ ਬਾਈ, ਤੇ ਦੁੱਧ ਬਾਈ ਫਿਰ ਕਿੰਨਾ ਕੁ ਟਾਈਮ ਦੇਈ ਜਾਂਦੀ ਹੈਗੀ?
ਦੁੱਧ ਆਪ ਛੱਡਣੀ ਪੈਂਦੀ ਆ ਬਈ ਇਹ ਤਾਂ।
ਠੀਕ ਆ, ਇੰਨੀ ਠੰਡੀ ਸੀਲ ਲੈ ਬਾਈ, ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ, ਬਹੁਤ ਬਣਦੀ ਹੋਊ ਵੀਰੇ ਸੂਣ ਵੇਲੇ ਨੂੰ।
ਹੂੰ। ਹਾਂ, ਪੂਰੀ ਬਣਦੀ ਆ ਬਈ, ਹਫ਼ਤੇ ਦੀ ਕੱਚੀ ਆ।
ਠੀਕ ਆ, ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ ਕਰਮ ਵਾਲੀ ਨੂੰ। ਤੇ ਸੀਮਨ ਵਗੈਰਾ ਦਾ ਤਾਂ ਨਹੀਂ ਪਤਾ ਵੀਰੇ ਜਿਹੜਾ ਲਵਾਇਆ ਵਾ ਇਹਦੇ?
ਸੀਮਨ ਦਾ ਨਹੀਂ ਬਈ ਪਤਾ।
ਠੀਕ ਆ, ਸੀਮਨ ਦਾ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂ ਜਿਹੜਾ ਲਵਾਇਆ ਵਾ। ਝੋਟੀ ਨੂੰ ਚੈੱਕ ਕਰ ਲਓ, ਪੱਧਰ ਪੁੱਧਰ ਕਰਮ ਵਾਲੀ ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਹੈਗੀ, ਫੁੱਲ ਕੱਦ ਆ। ਲੈ ਚੈੱਕ ਕਰ ਲਓ, ਤੋਰਾ ਤਾਰਾ ਇੱਕ ਨੰਬਰ ਆ, ਫੁੱਲ ਚੌੜੀ ਆ, ਪਿਛਾਂਹ ਤੋਂ ਚੈੱਕ ਕਰ ਲਓ, ਫੁੱਲ ਪੱਧਰ ਆ ਗਈ। ਬਾਕੀ ਬਾਈ ਕਹਿੰਦਾ ਦੁੱਧ ਵੀ ਚੰਗਾ ਪਾ ਦੂਗੀ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਜੱਕਦੀ ਆ, ਹੋਰ ਕੋਈ ਦਿੱਕਤ ਨਹੀਂ ਕਰਮ ਵਾਲੀ ਦੀ। ਬਾਕੀ ਬਾਈ ਦੇ ਘਰ ਦੀ ਝੋਟੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਪਸ਼ੂ ਦੋਨੇ ਵੀਰ ਨੇ ਆਪਣੇ ਘਰੋਂ ਹੀ ਸੇਲ ਕੀਤੇ ਆਗੇ, ਚੈੱਕ ਕਰ ਲਓ। ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ?
ਇਹਦਾ ਮੁੱਲ ਬਈ ਫੋਨ ਤੇ ਕਰਾਂਗੇ, ਕਿਉਂ ਗੱਭਣ ਆ ਨਾ, ਇਹ ਕੱਚੀ ਆ।
ਠੀਕ ਆ, ਹਜੇ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ ਜਦੋਂ ਮਤਲਬ ਕਿ ਸੂਣ ਦੇ ਨੇੜੇ ਹੋਈ ਉਦੋਂ ਉਹੋ ਜਿਹਾ ਮੁੱਲ ਹੋਊ ਨਾ।
ਉਹ ਹੋ ਜਾ। ਹਾਂ ਬਈ, ਪਤਲੇ ਪਿੰਡੇ ਦੀ ਮੱਝ ਆਉਂਗੀ।
ਹਾਂ ਬਾਈ, ਹਾਂ ਬਾਈ, ਪਤਲੇ ਪਿੰਡੇ ਦੀ ਆ, ਫੁੱਲ ਕਰਮ ਵਾਲੀ ਦੇ ਚਮਕਾ।
ਹੂੰ।
ਬਾਕੀ ਐਡਰੈਸ ਨੂੰ ਚੈੱਕ ਕਰ ਲਓ, ਹਜੇ ਕੱਚੀ ਕੱਚੀ ਜ਼ਰੂਰ ਨਜ਼ਰ ਆਉਂਦੀ ਹੈ, ਜਦੋਂ ਨੂੰ ਕਰਮ ਵਾਲੀ ਨੇ ਸੂਣਾ ਫੁੱਲ ਕਮਾਲ ਦਾ ਆਰਡਰ ਤਿਆਰ ਕਰਕੇ ਸੂਣਾਗਾ। ਮੁੱਲ ਬਾਈ ਜਾਇਜ਼ ਹੀ ਹੋਊਗਾ ਫਿਰ।
ਹਾਂ, ਜਾਇਜ਼ ਬਈ ਮੁੱਲ।
ਠੀਕ ਆ, ਮੁੱਲ ਬਾਈ ਕਹਿੰਦਾ ਜੀ
ਸਵਾਦ ਲੈਣ ਵਾਲੇ ਨਾ ਬਈ ਫੋਨ ਲਾਉਣਾ, ਐਵੇਂ ਫੋਨ ਲਾ ਕੇ ਕਹੀ ਜਾਣਾ ਇੰਨੇ ਲੈ ਲੈ ਇੰਨੇ ਲੈ ਲੈ, ਕੋਈ ਗੱਲ ਗੱਲ ਨਹੀਂ ਹੁੰਦੀ।
ਸਹੀ ਗੱਲ ਆ ਭਰਾ, ਬਾਈ ਕਹਿੰਦਾ ਸਵਾਦ ਲੈਣ ਵਾਲੇ ਬਾਈ ਫੋਨ ਨਾ ਲਿਓ ਜਿਹੜੇ।
ਜਿਹਨੇ ਲੈਣੀ ਹੈਗੀ ਉਹੀ ਫੋਨ ਲਾਵੇ, ਨਾਲੇ ਆਪਦਾ ਟਾਈਮ ਖਰਾਬ ਕਰਦੇ, ਨਾਲੇ ਸਾਡਾ ਕਰਦੇ ਆ।
ਹਾਂ ਸਹੀ ਗੱਲ ਆ ਭਰਾ। ਬਾਕੀ ਗਾੜੀ ਗੂੜੀ ਚੈੱਕ ਕਰ ਲਓ, ਫੁੱਲ ਚੰਗੀ ਆ ਕਰਮ ਵਾਲੀ ਦੀ। ਨਗ ਸੀਗੇ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾ ਦਿੱਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।